ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਬੇਬੇ ਨਾਨਕੀ ਜੀ ਹੈ, ਜੋ ਕਿ ਸੁਲਤਾਨਪੁਰ ਲੋਧੀਆਂ ਆਪਾਂ ਪਹੁੰਚੇ। ਇਹ ਗੁਰਦੁਆਰਾ ਬੇਬੇ ਨਾਨਕੀ ਜੀ ਦਾ ਹੈ, ਸੁਲਤਾਨਪੁਰ ਲੋਧੀਆਂ। ਇਹ ਗੁਰਦੁਆਰਾ ਸੁਲਤਾਨਪੁਰ ਲੋਧੀਆਂ ਬੇਬੇ ਨਾਨਕੀ ਜੀ ਦਾ ਘਰ, ਜਿੱਥੇ ਬੇਬੇ ਨਾਨਕੀ ਜੀ ਰਹੇ ਹਨ। ਇਹ ਬੇਬੇ ਨਾਨਕੀ ਜੀ ਜਿੱਥੇ ਰਹੇ ਹਨ। ਇਹ ਗੁਰਦੁਆਰਾ ਬੇਬੇ ਨਾਨਕੀ ਜੀ ਦਾ ਘਰ ਹੈ, ਜਿੱਥੇ ਬੇਬੇ ਨਾਨਕੀ ਜੀ ਰਹਿੰਦੇ ਸਨ। ਇਹ ਬੇਬੇ ਨਾਨਕੀ ਜੀ ਹੈ, ਇਹ ਗੁਰੂ ਨਾਨਕ ਜੀ ਹੈ, ਜੋ ਕਿ ਬਗਦਾਦ ਦੇ ਵਿੱਚ ਉਸ ਟਾਈਮ ਤੇ ਯਾਤਰਾ ਗਏ ਸਨ ਤੇ ਬੇਬੇ ਨਾਨਕੀ ਜੀ ਨੇ ਪ੍ਰਸ਼ਾਦਾ ਲਾਇਆ ਤੇ ਪ੍ਰਸ਼ਾਦਾ ਫੁੱਲ ਕੇ ਬਹੁਤ ਵਧੀਆ ਫੁੱਲ ਗਿਆ ਤੇ ਬੇਬੇ ਨਾਨਕੀ ਜੀ ਦੇ ਮਨ ਦੇ ਵਿੱਚ ਆਇਆ ਕਿ ਇਹ ਫੁਲਕਾ ਮੇਰਾ ਵੀਰ ਨਾਨਕ ਜੀ ਛਕੇ ਆ ਕੇ। ਤੇ ਬਸ ਇੰਨੀ ਗੱਲ ਕਹਿਣ ਦੀ ਦੇਰ ਸੀ ਤੇ ਬਾਬਾ ਜੀ ਆ ਕੇ ਚੌਂਕੜਾ ਮਾਰ ਕੇ ਬੈਠ ਗਏ ਕਿ ਲਿਆਓ ਮਾਤਾ ਜੀ, ਲਿਆਓ ਬੇਬੇ ਜੀ, ਪ੍ਰਸ਼ਾਦਾ ਛਕਾਓ। ਤੇ ਫਿਰ ਬਾਬਾ ਜੀ ਨੇ ਪ੍ਰਸ਼ਾਦਾ ਛਕਿਆ ਤੇ ਪ੍ਰਸੰਨ ਹੋਏ। ਬੇਬੇ ਜੀ ਵੀ ਪ੍ਰਸੰਨ ਹੋਏ, ਬਾਬਾ ਜੀ ਵੀ ਪ੍ਰਸੰਨ ਹੋਏ। ਆਪ ਵੀਡੀਓ ਦੇਖੋ ਔਰ ਸ਼ੇਅਰ ਵੀ ਕਰਦੇ ਰਹਿਣਾ ਔਰ ਸਬਸਕ੍ਰਾਈਬ ਵੀ ਕਰਨਾ, ਜੋ ਕਿ ਆਪ ਜੀ ਨੂੰ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਆਪ ਜੀ ਦੀ ਬਹੁਤ ਬਹੁਤ ਕਿਰਪਾ ਹੋਵੇ। ਇਹ ਲੰਗਰ ਸਾਹਿਬ ਹੈ ਗੁਰਦੁਆਰਾ, ਇਹ ਲੰਗਰ ਸਾਹਿਬ ਹੈ, ਇੱਧਰ ਲੰਗਰ ਸਾਹਿਬ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਲੰਗਰ ਸਾਹਿਬ ਹੈ, ਗੁਰਦੁਆਰਾ ਲੰਗਰ ਸਾਹਿਬ ਹੈ। ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਲੰਗਰ ਸਾਹਿਬ ਹੈ, ਆਪ ਦਰਸ਼ਨ ਕਰੋ ਜੀ। ਆਪ ਦਰਸ਼ਨ ਕਰੋ ਸਾਧ ਸੰਗਤ ਜੀ।
ਗੱਦਿਆ ਪਿਆ ਅਸੀਂ ਉੱਧਰ ਚੱਲੇ ਆ, ਜਾਣਾ ਸੀ ਅੱਜ।
ਆਪ ਦਰਸ਼ਨ ਕਰੋ। ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਗੁਰਦੁਆਰਾ ਲੰਗਰ ਸਾਹਿਬ ਹੈ। ਮਾਤਾ ਬੇਬੇ ਜੀ ਨਾਨਕੀ ਜੀ ਦਾ ਇੱਥੇ ਚੌਵੀ ਘੰਟੇ ਲੰਗਰ ਚੱਲਦਾ ਹੈ। ਰਹਿਣ ਵਾਸਤੇ ਵੀ ਸਰਾਵਾਂ ਹਨ। ਆਪ ਕਦੇ ਵੀ ਆਓ, ਇੱਥੇ ਰਾਤ ਵੀ ਰਹਿ ਸਕਦੇ ਹੋ ਤੇ ਆਪ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਗੁਰਦੁਆਰਾ ਹੈ, ਬੇਬੇ ਨਾਨਕੀ ਜੀ ਦਾ ਗੁਰਦੁਆਰਾ ਹੈ। ਆਪ ਲੰਗਰ ਪਾਣੀ ਵੀ ਬਹੁਤ ਵਧੀਆ ਮਿਲਦਾ ਹੈ।
ਵਿਆਹ ਵੀਰ ਦਾ ਕਿਹੜੇ ਖਾਨੇ ਚ ਕਰਾਉਣਾ? ਗੋਪੀ ਨੇ ਕਿਹੜੇ ਖਾਨੇ ਚ ਕਰਾਉਣਾ ਵਿਆਹ? ਕਿਹੜੇ ਖਾਨੇ ਚ ਕਰਾਉਣਾ? ਕਿਹੜੇ ਖਾਨੇ ਚ ਕਰਾਉਣਾ?
ਵਾਹਿਗੁਰੂ, ਧੰਨ ਗੁਰੂ ਨਾਨਕ। ਵਾਹਿਗੁਰੂ। ਸਾਧ ਸੰਗਤ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਲਾਇਕ ਔਰ ਲਾਇਕ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਸਾਡਾ ਹੌਸਲਾ ਵਧਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।